ਜਗਰਾਉਂ ਤੋਂ ਇੱਕ ਵੱਡੀ ਖਬਰ ਆ ਰਹੀ ਹੈ, ਜਿੱਥੇ ਕਬੱਡੀ ਖਿਡਾਰੀ ਦਾ ਕਤਲ ਕਰ ਦਿੱਤਾ ਗਿਆ। ਗੋਲੀਆਂ ਮਾਰ ਕੇ ਕਤਲ ਕੀਤਾ ਗਿਆ ਹੈ। ਪਹਿਲਾਂ ਕੁੱਟਮਾਰ ਕੀਤੀ ਗਈ ਹੈ, ਜਿਸ ਤੋਂ ਬਾਅਦ ਗੋਲੀ ਮਾਰੀ ਗਈ ਹੈ। ਤੇਜਪਾਲ ਸਿੰਘ ਕਬੱਡੀ ਖਿਡਾਰੀ, ਜਿਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਹੈ, ਕਤਲ ਕਰ ਦਿੱਤਾ ਗਿਆ ਹੈ। ਜਗਰਾਉਂ ਦੇ ਵਿੱਚ ਦਿਨ ਦਿਹਾੜੇ ਇਹ ਮਰਡਰ ਹੋਇਆ ਹੈ। ਦੱਸਿਆ ਜਾ ਰਿਹਾ ਹੈ ਕਿ ਪਿੰਡ ਗਿੱਦੜਵਿੰਡੀ ਦਾ ਰਹਿਣ ਵਾਲਾ ਸੀ ਤੇਜਪਾਲ ਅਤੇ 6 ਤੋਂ 7 ਹਮਲਾਵਰਾਂ ਦੇ ਵੱਲੋਂ ਉਸ ਦਾ ਕਤਲ ਕੀਤਾ ਗਿਆ, ਗੋਲੀ ਮਾਰ ਕੇ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਹੈ। ਤੇ ਇਹ ਵੀ ਦੱਸਿਆ ਜਾ ਰਿਹਾ ਹੈ ਕਿ SSP ਦਫ਼ਤਰ ਦੇ ਨੇੜੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਹਾਲਾਂਕਿ ਇਸ ਦੇ ਪਿੱਛੇ ਦੀ ਵਜ੍ਹਾ ਰੰਜਿਸ਼ ਕੀ ਹੈ, ਕਾਰਨ ਕੀ ਹੈ, ਕਿਉਂ ਇਸ ਕਬੱਡੀ ਖਿਡਾਰੀ ਦਾ ਕਤਲ ਕੀਤਾ ਗਿਆ, ਕੀ ਇਸ ਦਾ ਕੋਈ ਝਗੜਾ ਸੀ, ਕੀ ਕਾਰਨ ਰਹੇ ਨੇ, ਇਹਨਾਂ ਸਵਾਲਾਂ ਦੇ ਜਵਾਬ ਲੈਣ ਦੀ ਕੋਸ਼ਿਸ਼ ਕਰਾਂਗੇ। ਪਰ ਜਗਰਾਉਂ ਦੇ ਵਿੱਚ ਇਹ ਵੱਡੀ ਵਾਰਦਾਤ ਵਾਪਰੀ ਹੈ, ਜਿੱਥੇ ਇੱਕ ਕਬੱਡੀ ਖਿਡਾਰੀ ਦਾ ਕੁੱਟਮਾਰ ਤੋਂ ਬਾਅਦ ਸ਼ਰੇਆਮ ਗੋਲੀ ਮਾਰ ਕੇ ਕਤਲ ਕਰ ਦਿੱਤਾ ਗਿਆ ਹੈ। ਤੇਜਪਾਲ ਸਿੰਘ ਕਬੱਡੀ ਖਿਡਾਰੀ ਜਿਸ ਦਾ ਕਤਲ ਕੀਤਾ ਗਿਆ ਤੇ ਇਹ ਪਿੰਡ ਗਿੱਦੜਵਿੰਡੀ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ। ਦੱਸਿਆ ਜਾ ਰਿਹਾ ਹੈ ਕਿ ਤੇਜਪਾਲ ਤੇ 6 ਤੋਂ 7 ਹਮਲਾਵਰਾਂ ਨੇ ਹਮਲਾ ਕੀਤਾ, ਜਿਸ ਤੋਂ ਬਾਅਦ ਉਸ ਦੇ ਗੋਲੀ ਮਾਰ ਦਿੱਤੀ ਗਈ ਤੇ ਇਹ ਪੂਰੀ ਵਾਰਦਾਤ SSP ਦਫ਼ਤਰ ਦੇ ਨੇੜੇ ਵਾਪਰੀ ਹੈ। ਤਾਂ ਗੋਲੀ ਮਾਰ ਕੇ ਇੱਕ ਕਬੱਡੀ ਖਿਡਾਰੀ ਦਾ ਕਤਲ ਕਰ ਦਿੱਤਾ ਗਿਆ। ਦਿਨ ਦਿਹਾੜੇ ਇਹ ਗੋਲੀ ਮਾਰੀ ਗਈ ਹੈ। SSP ਦਫ਼ਤਰ ਦੇ ਨੇੜੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਦੱਸਿਆ ਜਾ ਰਿਹਾ ਹੈ ਕਿ ਹਮਲਾਵਰ ਵਾਰਦਾਤ ਨੂੰ ਅੰਜਾਮ ਦੇਣ ਤੋਂ ਬਾਅਦ ਫਰਾਰ ਹੋ ਗਏ ਤੇ ਕਾਫੀ ਦੇਰ ਤੱਕ ਇਹ ਸਾਰਾ ਘਟਨਾਕ੍ਰਮ ਹੋਇਆ। ਇਸੇ ਖਬਰ ਤੇ ਮੇਰੇ ਸਹਿਯੋਗੀ ਰੋਹਿਤ ਗੌੜ ਜੁੜੇ ਨੇ ਹੋਰ ਜ਼ਿਆਦਾ ਜਾਣਕਾਰੀ ਦੇ ਨਾਲ। ਰੋਹਿਤ, ਜਾਣਨਾ ਚਾਹੁੰਦੇ ਆ ਕਿਸ ਵੇਲੇ ਦੀ ਇਹ ਵਾਰਦਾਤ, ਕਿਵੇਂ ਇਹ ਵਾਰਦਾਤ ਵਾਪਰੀ, ਕੀ ਕੋਈ ਵਜ੍ਹਾ ਰੰਜਿਸ਼ ਸਾਹਮਣੇ ਆ ਰਹੀ ਹੈ?
ਜੀ ਬਿਲਕੁਲ ਰਣਵੀਰ, ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਕਿ ਇਹ ਵਾਕਿਆ ਜਿਹੜਾ ਹੈਗਾ ਲਗਭਗ 3 ਵਜੇ ਦੇ ਆਸ-ਪਾਸ ਦਾ ਵਾਕਿਆ ਕਿਹਾ ਜਾ ਰਿਹਾ ਵਾ ਔਰ ਜਗਰਾਉਂ ਦੇ ਬਿਲਕੁਲ ਸ਼ਹਿਰ ਦੇ ਵਿੱਚ SSP office ਤੋਂ ਚੰਦ ਕਦਮਾਂ ਦੀ ਦੂਰੀ ਦੇ ਉੱਤੇ ਜਿਹੜਾ ਡਾਕਟਰ ਹਰੀ ਸਿੰਘ ਹਸਪੀਟਲ ਹੈਗਾ, ਉਸ ਦੇ ਬਾਹਰ ਇਹ ਵਾਕਿਆ ਹੋਇਆ ਵਾ ਔਰ ਉੱਥੇ ਇਸ ਵਾਕਿਆ ਨੂੰ ਲਗਭਗ ਅੱਧਾ ਘੰਟਾ ਉੱਥੇ ਵਾਕਿਆ ਹੁੰਦਾ ਰਿਹਾ, ਕਿਉਂਕਿ ਜਿਹੜੇ ਅਗਿਆਤ ਲੋਕ ਆਏ ਸੀਗੇ, ਕਿਹਾ ਜਾ ਰਿਹਾ ਕਿ 4 ਤੋਂ 5 ਲੋਕ ਅਗਿਆਤ ਲੋਕ ਉੱਥੇ ਪਹੁੰਚਦੇ ਨੇ।
ਜੀ।
ਇਹ ਇੱਕ ਕਬੱਡੀ ਖਿਡਾਰੀ ਨੂੰ ਪਹਿਲਾਂ ਉਹ ਸਵਿਫਟ ਕਾਰ 'ਚ ਹੁੰਦਾ ਵਾ, ਉਹ ਆਪਣਾ ਕੁਝ ਸਮਾਨ ਲੈਣ ਵਾਸਤੇ ਉੱਥੇ ਉਤਰਦਾ ਵਾ ਤੇ ਉੱਥੇ ਉਸ ਨੂੰ ਪਹਿਲਾਂ ਰੋਕ ਕੇ ਉਸ ਦੇ ਨਾਲ ਮਾਰਪੀਟ ਕੀਤੀ ਜਾਂਦੀ ਹੈ, ਕੁੱਟਮਾਰ ਕੀਤੀ ਜਾਂਦੀ ਹੈ ਤੇ ਉਸ ਤੋਂ ਬਾਅਦ ਉਸ ਦੇ ਗੋਲੀ ਮਾਰ ਕੇ ਉੱਥੋਂ ਉਹ ਫਰਾਰ ਹੋ ਜਾਂਦੇ ਨੇ। ਤੇ ਇਹ ਆਪਣੇ ਆਪ ਦੇ ਵਿੱਚ ਜਿਹੜੀ ਹੈ SSP Jagraon police ਦੇ ਜਿਹੜੀ ਹੈਗੀ ਹੈ ਉਸ ਦੀ ਸੁਰੱਖਿਆ ਪ੍ਰਣਾਲੀ ਦੇ ਉੱਤੇ ਸਵਾਲੀਆ ਨਿਸ਼ਾਨ ਖੜੇ ਕਰਦੀ ਹੈ ਕਿ ਇਹ ਚੰਦ ਕਦਮਾਂ ਦੀ ਦੂਰੀ ਦੇ ਉੱਤੇ ਜੇਕਰ ਜਿਹੜੇ ਕਾਤਿਲ ਹੈਗੇ ਨੇ ਉਹ ਇਸ ਤੇ ਵਾਰਦਾਤ ਨੂੰ ਅੰਜਾਮ ਦੇ ਕੇ ਫਰਾਰ ਹੋ ਜਾਂਦੇ ਨੇ ਔਰ ਪੁਲਿਸ ਦੇ ਹੱਥ ਖਾਲੀ ਦੇ ਖਾਲੀ ਰਹਿ ਜਾਂਦੇ।
ਜੀ
ਇਸ ਕਰਕੇ ਕਿਤੇ ਨਾ ਕਿਤੇ ਹੁਣ ਪੁਲਿਸ ਨੂੰ
ਰੋਹਿਤ, ਇਹ ਭੀੜ ਭਾੜ ਵਾਲਾ ਇਲਾਕਾ ਹੈ, ਜਿਵੇਂ ਤੁਸੀਂ ਦੱਸ ਰਹੇ ਹੋ SSP ਦਫ਼ਤਰ ਹੈ, ਹਸਪੀਟਲ ਦੇ ਕੋਲ ਇਹ ਵਾਰਦਾਤ ਵਾਪਰੀ ਹੈ। ਜਿਹੜਾ ਇਹ ਨੌਜਵਾਨ ਹੈ ਗਿੱਦੜ ਵਿੰਡੀ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ, ਕਬੱਡੀ ਖਿਡਾਰੀ ਹੈ। ਭੀੜ ਭਾੜ ਵਾਲਾ ਇਲਾਕਾ ਤੇ ਦੁਪਹਿਰ ਵੇਲੇ ਦੀ ਘਟਨਾ, ਦੂਜੇ ਪਾਸੇ SSP ਦਫ਼ਤਰ ਦਾ ਨੇੜੇ ਹੋਣਾ, ਬਹੁਤ ਸਾਰੇ ਸਵਾਲ ਖੜੇ ਹੋ ਰਹੇ ਨੇ।
ਬਿਲਕੁਲ ਰਣਵੀਰ, ਇਹ 'ਚ ਕੋਈ ਦੋ ਰਾਏ ਨਹੀਂ ਹੈ ਕਿ ਬਿਲਕੁਲ ਸਵਾਲ ਖੜੇ ਹੁੰਦੇ ਨੇ ਸੁਰੱਖਿਆ ਪ੍ਰਣਾਲੀ ਦੇ ਉੱਤੇ, SSP office ਦੇ ਉੱਤੇ, SSP office ਦੇ ਪੁਲਿਸ ਸੁਰੱਖਿਆ ਉੱਤੇ, ਕਿਉਂਕਿ SSP office ਤੋਂ ਚੰਦ ਕਦਮਾਂ ਦੀ ਦੂਰੀ ਉੱਤੇ ਹੀ ਜਿਹੜਾ ਹੈ ਡਾਕਟਰ ਹਰੀ ਸਿੰਘ ਹਸਪੀਟਲ ਹੈਗਾ ਵਾ ਔਰ ਉੱਥੇ ਉਸ ਦੇ ਬਾਹਰ ਹੀ ਇਹ ਵਾਕਿਆ ਹੁੰਦਾ ਵਾ ਔਰ ਉੱਥੇ ਅੱਧਾ ਘੰਟਾ ਇਹ ਜਿਹੜਾ ਵਾ ਗੁੰਡਾਗਰਦੀ ਦਾ ਨਾਚ, ਨੰਗਾ ਨਾਚ ਹੁੰਦਾ ਵਾ।
ਜੀ
ਉਹ ਜਿਹੜੇ ਬਦਮਾਸ਼ ਆਉਂਦੇ ਨੇ, ਉਹ ਪਹਿਲਾਂ ਕਬੱਡੀ ਖਿਡਾਰੀ ਨੂੰ ਰੋਕਦੇ ਨੇ, ਫਿਰ ਉਸ ਦੇ ਨਾਲ ਕੁੱਟਮਾਰ ਕਰਦੇ ਨੇ। ਕੁੱਟਮਾਰ ਕਰਨ ਤੋਂ ਬਾਅਦ ਫਿਰ ਉਸਦੇ ਉੱਤੇ ਗੋਲੀ ਮਾਰ ਕੇ ਉੱਥੋਂ ਮੌਕੇ ਤੋਂ ਫਰਾਰ ਹੋ ਜਾਂਦੇ ਨੇ। ਤੇ ਉੱਥੇ ਇਹ ਸਵਾਲ ਖੜਾ ਹੁੰਦਾ ਵਾ ਕਿ ਜੇਕਰ ਇਦਾਂ ਦਾ ਵਾਕਿਆ ਉੱਥੇ ਹੋ ਰਿਹਾ ਸੀਗਾ, ਕਿ ਉੱਥੇ ਦੀ ਪੁਲਿਸ ਪ੍ਰਸ਼ਾਸਨ ਜਿਹੜੀ ਲੱਗੀ ਹੁੰਦੀ ਹੈ, ਟੀਮ ਲੱਗੀ ਹੁੰਦੀ ਹੈ, PCR team ਹੁੰਦੀ ਹੈ, ਕਿ ਉਸ ਨੂੰ ਪਤਾ ਨਹੀਂ ਲੱਗਿਆ ਜਾਂ SSP office ਤੱਕ ਇਹ ਸੂਚਨਾ ਨਹੀਂ ਪਹੁੰਚੀ ਕਿ ਉੱਥੇ ਆ ਕੇ ਕਿਸੇ ਤਰੀਕੇ ਨਾਲ ਇਸ ਵਾਕਿਏ ਨੂੰ ਰੋਕਿਆ ਜਾ ਸਕੇ?
ਜੀ ਬਿਲਕੁਲ ਰੋਹਿਤ, ਹਾਲਾਂਕਿ ਬਹੁਤ ਸ਼ੁਰੂਆਤੀ ਜਾਣਕਾਰੀ ਮਿਲ ਰਹੀ ਹੈ, ਪਰ ਕੀ ਕੋਈ ਸੀਸੀਟੀਵੀ ਵੀ ਖੰਗਾਲੀ ਜਾ ਰਹੀ ਹੈ?
ਇਹ
ਨੇੜੇ ਤੇੜੇ ਕੋਈ ਸੀਸੀਟੀਵੀ ਸੀ ਜਿਸ ਦੇ ਵਿੱਚ ਇਹ ਹਮਲਾਵਰ ਜ਼ਰੂਰ ਕੈਦ ਹੋਏ ਹੋਣੇ ਜਾਂ ਬਹੁਤ ਸਾਰੇ ਚਸ਼ਮਦੀਦ ਹੁੰਦੇ ਨੇ ਜਿਨ੍ਹਾਂ ਨੇ ਇਹ ਸਾਰਾ ਆਪਣੇ ਅੱਖੀ ਦੇਖੀ ਇਹ ਸਾਰੀ ਵਾਰਦਾਤ?
ਬਿਲਕੁਲ ਰਣਵੀਰ, ਜਿਹੜੇ ਆਸ-ਪਾਸ ਦੇ ਜਿਹੜੇ ਸੀਸੀਟੀਵੀ ਕੈਮਰੇ ਹੈਗੇ ਨੇ, ਉਹ ਖੰਗਾਲੇ ਜਾ ਰਹੇ ਨੇ ਔਰ ਇਸ ਦੇ ਵਿੱਚ ਇੱਕ ਸਭ ਤੋਂ ਜ਼ਿਆਦਾ ਹੈਰਾਨੀਜਨਕ ਇਹ ਚੀਜ਼ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਜਿਸ ਹਸਪੀਟਲ ਦੇ ਬਾਹਰ ਇਹ ਸਾਰਾ ਵਾਕਿਆ ਹੋਇਆ, ਉਸ ਹਸਪੀਟਲ ਦੇ ਸੀਸੀਟੀਵੀ ਕੈਮਰੇ ਕਿਹਾ ਜਾ ਰਹੇ ਨੇ ਕਿ ਖਰਾਬ ਨੇ, ਖਰਾਬ ਨੇ। ਇਹ ਆਪਣੇ ਆਪ ਦੇ ਵਿੱਚ ਸਵਾਲ ਖੜਿਆ ਹੁੰਦਾ ਨੇ ਕਿ ਸੀਸੀਟੀਵੀ ਖਰਾਬ ਹੈ ਹਸਪੀਟਲ ਦੇ, ਕਿਉਂਕਿ ਹਸਪੀਟਲ ਇੱਕ ਇਹੋ ਜਿਹਾ ਜਗ੍ਹਾ ਹੁੰਦੀ ਹੈ ਜਿੱਥੇ ਆਮ ਲੋਕ ਆਉਂਦੇ ਜਾਂਦੇ ਨੇ ਔਰ ਉੱਥੇ ਕਿਸੇ ਵੀ ਤਰੀਕੇ ਦੀ ਕੋਈ ਵੀ ਅਪ੍ਰਿਯ ਘਟਨਾ ਨਾ ਘਟੇ, ਤੇ ਇਸ ਕਰਕੇ ਉੱਥੇ ਸੀਸੀਟੀਵੀ ਇੰਸਟਾਲ ਕੀਤੇ ਜਾਂਦੇ ਨੇ।
ਜੀ
ਪਰ ਉੱਥੇ ਦੇ ਸੀਸੀਟੀਵੀ ਕੈਮਰੇ ਵੀ ਬੰਦ ਪਾਏ ਗਏ ਨੇ ਤੇ ਆਸ-ਪਾਸ ਦੇ ਹੋਰ ਜਿਹੜੇ ਸੀਸੀਟੀਵੀ ਕੈਮਰੇ ਹੈਗੇ ਨੇ, ਉਹਨਾਂ ਨੂੰ ਖੰਗਾਲਿਆ ਜਾ ਰਿਹਾ। ਦੇਖਣਾ ਇਹ ਹੋਵੇਗਾ ਕਿ ਹੁਣ ਪੁਲਿਸ ਇਸ ਪੂਰੇ ਇਸ ਵਾਕਿਏ ਨੂੰ ਕਿਸ ਤਰੀਕੇ ਨਾਲ ਸੁਲਝਾਉਂਦੀ ਹੈ, ਕਿਉਂਕਿ ਉਹਨਾਂ ਦੀ ਆਪਣੀ ਸੁਰੱਖਿਆ ਪ੍ਰਣਾਲੀ ਉੱਤੇ ਹੁਣ ਸਵਾਲ ਖੜੇ ਹੋ ਗਏ ਨੇ।
ਜੀ ਠੀਕ ਹੈ, ਠੀਕ ਹੈ ਰੋਹਿਤ, ਬਹੁਤ ਸ਼ੁਕਰੀਆ। ਨਜ਼ਰ ਬਣਾਏ ਰੱਖੋ, ਅਪਡੇਟ ਦੁਬਾਰਾ ਲਵਾਂਗੇ। ਜਗਰਾਉਂ ਦੇ ਵਿੱਚ ਸ਼ਰੇਆਮ ਕਬੱਡੀ ਖਿਡਾਰੀ ਦਾ ਦਿਨ ਦਿਹਾੜੇ ਗੋਲੀ ਮਾਰ ਕੇ ਕਤਲ ਕਰ ਦਿੱਤਾ ਗਿਆ। ਗੋਲੀ ਮਾਰਨ ਤੋਂ ਪਹਿਲਾਂ ਕੁੱਟਮਾਰ ਵੀ ਕੀਤੀ ਗਈ ਹੈ। 5 ਤੋਂ 6 ਹਮਲਾਵਰ ਦੱਸੇ ਜਾ ਰਹੇ ਨੇ ਜਿਨ੍ਹਾਂ ਨੇ 26 ਸਾਲ ਦੇ ਕਬੱਡੀ ਖਿਡਾਰੀ ਤੇਜਪਾਲ ਸਿੰਘ ਦੀ ਜਾਨ ਲੈ ਲਈ ਹੈ। ਪਿੰਡ ਗਿੱਦੜਵਿੰਡੀ ਦਾ ਰਹਿਣ ਵਾਲਾ ਤੇਜਪਾਲ ਸਿੰਘ ਕਬੱਡੀ ਦਾ ਖਿਡਾਰੀ ਸੀ। ਆਪਣੇ ਕਿਸੇ ਕੰਮ ਨੂੰ ਲੈ ਕੇ ਜਗਰਾਉਂ ਆਇਆ ਸੀ ਤਾਂ ਇਸ ਦੌਰਾਨ 6 ਤੋਂ 7 ਹਮਲਾਵਰ ਉਸ ਤੇ ਹਮਲਾ ਕਰ ਦਿੰਦੇ ਨੇ, ਕੁੱਟਮਾਰ ਕਰਦੇ ਨੇ ਤੇ ਕਾਫੀ ਦੇਰ ਤੱਕ ਉਸ ਦੀ ਕੁੱਟਮਾਰ ਕਰਦੇ ਰਹਿੰਦੇ ਨੇ, ਜਿਸ ਤੋਂ ਬਾਅਦ ਉਸ ਨੂੰ ਗੋਲੀ ਮਾਰ ਦਿੰਦੇ ਨੇ ਅਤੇ ਉਸ ਦਾ ਕਤਲ ਕਰਕੇ ਫਰਾਰ ਹੋ ਜਾਂਦੇ ਨੇ। ਦੱਸਿਆ ਜਾ ਰਿਹਾ ਹੈ ਕਿ ਇਹ ਵਾਰਦਾਤ ਜਗਰਾਉਂ ਦੇ SSP ਦਫ਼ਤਰ ਦੇ ਨੇੜੇ ਵਾਪਰੀ ਹੈ। ਪਰ ਸਵਾਲ ਇਹ ਹੈ ਕਿ ਜੇ ਅੱਧਾ ਘੰਟਾ ਇਹ ਵਾਰਦਾਤ ਚੱਲਦੀ ਰਹੀ, ਇਹ ਘਟਨਾਕ੍ਰਮ ਚੱਲਦਾ ਰਿਹਾ, ਲੋਕ ਉੱਥੇ ਮੌਜੂਦ ਸੀ, ਪੁਲਿਸ ਉੱਥੇ ਸਮੇਂ ਸਿਰ ਕਿਉਂ ਨਹੀਂ ਪਹੁੰਚੀ? ਬਹੁਤ ਸਾਰੇ ਸਵਾਲ ਨੇ।